Good morning everyone, welcome to the another vlog and uh, ਕਿਵੇਂ ਹੋ ਤੁਸੀਂ ਸਾਰੇ? I hope you all are doing well guys. ਜਿੰਨਾ ਮਰਜ਼ੀ ਮੈਂ ਸੋਚ ਲਾਂ ਕਿ ਮੈਂ ਸਵੇਰੇ ਸਵੇਰੇ ਸਾਰੀਆਂ ਐਕਟੀਵਿਟੀਜ਼ ਤੁਹਾਡੇ ਨਾਲ ਸ਼ੇਅਰ ਕਰਨੀਆਂ ਹੈ, ਬਹੁਤ ਜ਼ਿਆਦਾ ਮਤਲਬ ਇੱਕ ਇੰਪੋਸੀਬਲ ਜਿਹਾ ਹੋ ਜਾਂਦਾ ਹੈ। ਜਿਵੇਂ ਜੋਤ ਨੂੰ ਜਦੋਂ ਸਕੂਲ ਭੇਜ ਰਹੀ ਹੁੰਦੀ ਹਾਂ ਮੈਂ, ਇੰਨਾ ਜ਼ਿਆਦਾ ਹਜ਼ਲ ਬਜ਼ਲ ਹੁੰਦਾ ਹੈ ਕਿ ਸਾਰੀ ਅਟੈਂਸ਼ਨ ਉਹਦੇ ਵੱਲੇ ਮੈਂ ਪੇ ਕਰ ਰਹੀ ਹੁੰਦੀ ਹਾਂ। ਸਰਦੀਆਂ ਹੈ ਔਰ ਸਰਦੀਆਂ ਕਰਕੇ ਸਾਰੇ ਕੰਮ ਹੀ ਬੜੇ ਜ਼ਿਆਦਾ ਸਲੋ ਹੋ ਗਏ ਆ। ਸੋ ਮੈਂ ਹੁਣੇ ਹੁਣੇ ਪਹੁੰਚੀ ਹਾਂ ਆਫਿਸ ਔਰ ਆਫਿਸ ਆ ਕੇ ਮੈਂ ਸਟਾਰਟ ਕਰ ਰਹੀ ਹਾਂ ਇਹ ਬਲੌਗ। ਪਤਾ ਨਹੀਂ, ਮੈਂ ਬਹੁਤ ਸਾਰੇ ਬਲੌਗਰਸ ਨੂੰ ਦੇਖਦੀ ਹਾਂ, ਉਹ ਬੜਾ ਬਿਜ਼ੀਨੈਸ 'ਚੋਂ ਵੀ ਟਾਈਮ ਕੱਢ ਕੱਢ ਕੇ ਬਲੌਗਿੰਗ ਕਰ ਰਹੇ ਹੁੰਦੇ ਆ। ਉਹਨਾਂ ਨੂੰ ਦੇਖ ਕੇ ਥੋੜ੍ਹਾ ਜਿਹਾ ਮੋਟੀਵੇਸ਼ਨ ਲੱਗਦਾ ਹੈ ਕਿ ਸਾਨੂੰ ਵੀ ਕਰਨਾ ਚਾਹੀਦਾ ਹੈ। ਹੁਣ ਵੀ ਆ ਕੇ ਇੱਥੇ ਲੈਕਚਰ ਪ੍ਰਿਪੇਅਰ ਕਰਨਾ ਹੈ ਔਰ ਬਹੁਤ ਸਾਰੇ ਕੰਮ। ਕੁਛ ਦਿਨਾਂ ਤੋਂ ਮੇਡ ਵੀ ਨਹੀਂ ਆ ਰਹੀ ਸੈਂਟਰ, ਜਿਹਦਾ ਕਰਕੇ ਥੋੜ੍ਹੀ ਟੈਨਸ਼ਨ ਹੋ ਰਹੀ ਹੈ ਕਿ ਸਫਾਈ ਸਫੂਈ ਹੋਣ ਵਾਲੀ ਹੈ, that is why ਉਹ ਅਰੇਂਜਮੈਂਟ ਕਰਨਾ। ਸੋ ਇਹ ਸਾਰੀ ਪ੍ਰੋਬਲਮ ਜਿਹੜੀ ਆ, ਔਰ ਕੱਲ੍ਹ ਜੋ ਸਾਡਾ ਮੌਕ ਟੈਸਟ ਹੈ ਉਹਦੀਆਂ ਸ਼ੀਟਸ ਅਸੀਂ ਪ੍ਰਿੰਟ ਕਰਕੇ ਰੱਖ ਲਈਆਂ ਹੈ। ਸਵੇਰੇ ਸਵੇਰੇ ਬਹੁਤ ਸਾਰੇ ਕੰਮ ਹੁੰਦੇ ਗਾਇਸ, ਉਹਨਾਂ ਦੇ ਵਿੱਚ ਵਲੋਗਿੰਗ ਕਰਨਾ ਪਤਾ ਨਹੀਂ ਕਿਉਂ ਹਲਕਾ ਜਿਹਾ ਜਿਵੇਂ ਨਾ ਇੱਕ ਮੁਸ਼ਕਿਲ ਜਿਹਾ ਟਾਸਕ ਹੋ ਜਾਂਦਾ ਹੈ। ਬਟ ਮੈਂ ਇਹ ਕਰਨਾ ਚਾਹੁੰਦੀ ਹਾਂ ਕਿਉਂਕਿ ਮੈਨੂੰ ਵਧੀਆ ਲੱਗਦਾ ਹੈ ਕਿ ਮੈਂ ਇੰਟਰੈਕਟ ਕਰਾਂ ਤੁਹਾਡੇ ਨਾਲ ਔਰ ਬਲੌਗਿੰਗ ਕਰਨਾ ਮੇਰਾ ਸ਼ੌਂਕ ਹੈ, ਪੈਸ਼ਨ ਬਣਦਾ ਜਾ ਰਿਹਾ ਹੈ ਕਿ ਹਾਂ ਕਰਨਾ ਹੀ ਕਰਨਾ ਹੈ ਐਨੀ how. So guys, ਮੈਂ ਹੁਣ ਕੋਈ ਸਾਢੇ ਕੁ ਦਸ ਵਜੇ ਸੈਂਟਰ ਪਹੁੰਚ ਗਈ ਹਾਂ। ਹੁਣ ਇੱਥੇ ਦੋ ਕੁ ਵਜੇ ਤੱਕ ਮੈਂ ਰੁਕਣਾ ਹੈ ਅੱਜ ਔਰ ਉਸ ਤੋਂ ਬਾਅਦ ਕਿਤੇ ਜਾਣਾ ਹੈ ਅਸੀਂ, ਜਿਹਦਾ ਕਰਕੇ ਅੱਜ ਦੋ ਵਜੇ ਮੈਂ ਸੈਂਟਰ ਲੀਵ ਕਰ ਦੇਣਾ ਹੈ। ਸੋ ਮੈਂ ਸੋਚਿਆ ਕਿ ਚਲੋ ਇੱਥੋਂ ਜੋ ਕੰਟੈਂਟ ਹੈ ਉਹਦੀ ਸਟਾਰਟਿੰਗ ਕਰ ਲਈ ਜਾਵੇ ਔਰ ਜਿੰਨਾ ਹੋ ਸਕੇ ਉਨਾ ਤੁਹਾਡੇ ਨਾਲ ਕੰਟੈਕਟ ਬਣਾ ਕੇ ਰੱਖਣ ਦੀ ਕੋਸ਼ਿਸ਼ ਕਰ ਰਹੀ ਹਾਂ। ਸੋ that's why ਮੈਂ ਅੱਜ ਬੜੇ ਸੋਹਣੇ ਅਮਰੂਦ ਲੈ ਕੇ ਆਈ ਹਾਂ। ਸਵੇਰੇ ਜਿਹੜਾ ਬੈਕਯਾਰਡ ਦੇ ਵਿੱਚ ਅਮਰੂਦਾਂ ਦਾ ਬੂਟਾ ਹੈ, ਉੱਥੋਂ ਅਮਰੂਦ ਲੈ ਕੇ ਆਈ ਹਾਂ। ਮੈਂ ਤੁਹਾਨੂੰ ਦਿਖਾਉਂਦੀ ਹਾਂ ਗਾਇਜ਼, ਆ ਦੇਖੋ, ਇਹ ਬੜੇ ਪਿਆਰੇ ਜਿਹੇ ਔਰ ਇੰਨੀ ਖੁਸ਼ਬੂ ਵੀ ਇੰਨੀ ਵਧੀਆ ਨਾ ਇਹਨਾਂ ਦੀ, ਇੱਕਦਮ ਪੱਕ ਗਏ ਆ। ਹੁਣ ਇਹਨਾਂ ਨੂੰ ਬਸ ਅਸੀਂ ਇੱਥੇ ਸਟਾਫ ਮੈਂਬਰਸ ਵਾਸਤੇ, ਇੱਥੇ ਜੋ ਲੜਕੀਆਂ ਕੰਮ ਕਰਦੀਆਂ ਹੈ team as a team member, ਉਹਨਾਂ ਨੂੰ ਬਹੁਤ ਪਸੰਦ ਹੈ ਇਸ ਤਰ੍ਹਾਂ ਦੀਆਂ ਚੀਜ਼ਾਂ। ਸੋ ਜੋ ਵੀ ਚੀਜ਼ ਘਰ ਛੋਟੀ ਮੋਟੀ ਖਾਣ ਵਾਲੀ ਆਉਂਦੀ ਰਹਿੰਦੀ, ਮੈਂ ਇਹਨਾਂ ਵਾਸਤੇ ਥੋੜ੍ਹੀ ਬਹੁਤ ਟਿਫਨ 'ਚ ਪਾ ਕੇ ਲਿਆਉਣੀ ਲਿਆਉਣੀ ਹੁੰਦੀ ਆ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਹੁਣ ਮੈਰਿਜ ਸੀਜ਼ਨ ਚੱਲ ਰਿਹਾ ਤੇ ਕਾਫੀ ਸਾਰੇ ਜਿਸ ਤਰ੍ਹਾਂ ਮਿਠਾਈ ਦੇ ਡੱਬੇ ਵੀ ਆਉਂਦੇ ਰਹਿੰਦੇ ਆ, ਉਹਨਾਂ 'ਚੋਂ ਵੀ ਬਚਾ ਕੇ ਮੈਂ ਦੋ, ਤਿੰਨ, ਚਾਰ ਜਿੰਨੇ ਪੀਸ ਮੇਰੇ ਤੋਂ ਬਚਦੇ ਆ, ਸੇਵ ਹੁੰਦੇ, ਇਹਨਾਂ ਵਾਸਤੇ ਮੈਂ ਲੈ ਕੇ ਆ ਜਾਂਦੀ ਹਾਂ, ਜਿਹਦਾ ਕਰਕੇ ਖੁਸ਼ ਹੋ ਜਾਂਦੀ ਹਾਂ ਕਿਉਂਕਿ ਬੱਚਿਆਂ ਨੂੰ ਖਾਣ ਦਾ ਬਹੁਤ ਸ਼ੌਕ ਹੁੰਦਾ ਹੈ। ਸੋ that's why ਇਵੇਂ ਸ਼ੁਰੂਆਤ ਕਰ ਰਹੇ ਹਾਂ ਆਪਾਂ ਅੱਜ ਦੇ ਵਲੌਗ ਦੀ ਔਰ ਕੋਸ਼ਿਸ਼ ਕਰੂੰਗੀ ਕਿ ਤੁਹਾਡੇ ਨਾਲ ਮੈਂ ਸ਼ਾਮ ਤੱਕ ਕਨੈਕਟਡ ਰਵਾਂ। What's your name?
My name is Kirandeep Kaur.
How may I call you?
You can call me by my first name Kiran.
Okay, Kiran, uh, which is your favorite activity which you want to do at your weekend?
Uh, like I like to play many kinds of activities like uh, drawing up pictures as well as playing games. Uh, but my favorite activities which I do on uh, my weekends, it is a badminton, which I play with my friend.
What is your favorite number and why?
Uh, well, uh, I like uh, so many numbers, uh, but my favorite number is three because it is uh, related to my birth.
Are you good at remembering phone numbers?
Uh, yes, I am very uh, good at remembering phone numbers because my mind is uh, very sharp and I can easily catch capture catch many things.
Okay. So mummy ਦੇ ਘਰ ਆ ਗਏ ਆ ਗਾਇਜ਼ ਔਰ ਬਸ ਜੋਤ ਨੂੰ ਲੈਣ ਜਾਣਾ ਹੈ ਬਸ ਕੁਛ ਹੀ ਮਿੰਟਾਂ ਤੱਕ, ਕਿਉਂਕਿ ਜੋਤ ਦੀ ਛੁੱਟੀ ਹੋਣ ਹੀ ਵਾਲੀ ਆ। ਸੋ ਮੈਂ ਬਾਹਰ ਜਾ ਕੇ ਇੱਕ ਵਾਰੀ ਦੇਖਦੀ ਹਾਂ, it may be possible ਕਿ ਜੋ ਛੁੱਟੀ ਵਾਲੀ ਬੈਲ ਹੈ ਉਹ ਰਿੰਗ ਕਰ ਗਈ ਹੋਵੇ ਤੇ ਫਟਾਫਟ ਫਿਰ ਜਾ ਕੇ ਉਹਨੂੰ ਲੈ ਆਵਾਂ। ਔਰ ਜਸਟ ਕਈ ਅ, ਦਿਨ ਬਾਅਦ ਮੈਂ ਜੋਤ ਨੂੰ ਲੈਣ ਜਾਂਦੀ ਹਾਂ। ਐਵਰੀ ਡੇ ਤਾਂ ਨਹੀਂ ਮੇਰੇ ਤੋਂ ਜੋਤ ਨੂੰ ਲੈਣ ਜਾਇਆ ਜਾਂਦਾ, ਕਿਉਂਕਿ ਮੈਂ ਉੱਥੇ ਬਿਜ਼ੀ ਹੁੰਦੀ ਹਾਂ ਔਰ ਜੋਤ ਨੂੰ ਫਿਰ ਇੱਥੇ ਮੰਮਾ ਹੋਣੀ ਲੈ ਆਉਂਦੇ ਆ। ਲੇਕਿਨ ਜਿਸ ਤਰ੍ਹਾਂ ਹੀ ਮੈਂ ਜੋਤ ਨੂੰ ਲੈਣ ਜਾਂਦੀ ਹਾਂ, ਉਸ ਦਿਨ ਮੈਨੂੰ ਬਹੁਤ ਵਧੀਆ ਲੱਗਦਾ, ਕਿਉਂਕਿ ਉਹਨੂੰ ਫਸਟ ਇਸ ਤਰ੍ਹਾਂ ਦੇਖਣਾ ਕਿ ਹਾਂ, ਮੇਰੀ ਮੰਮਾ ਆ ਗਈ ਅੱਜ, ਔਰ ਬਹੁਤ ਜ਼ਿਆਦਾ ਖੁਸ਼ ਹੋ ਜਾਂਦਾ ਹੈ। ਸੋ ਉਹ ਜਿਹੜਾ ਵਿਊ ਹੈ ਨਾ, ਜੋ ਜੋ ਉਹਦੇ ਫੇਸ਼ੀਅਲ ਐਕਸਪ੍ਰੈਸ਼ਨ ਹੈ ਨਾ, ਉਹ ਬਹੁਤ ਹੀ ਜ਼ਿਆਦਾ ਵਧੀਆ ਲੱਗਦੇ ਮੈਨੂੰ ਜਦੋਂ ਉਹ ਮੈਨੂੰ ਦੇਖ ਕੇ ਖੁਸ਼ ਹੋ ਜਾਂਦਾ ਹੈ। ਸੋ ਇੱਕ ਹੋਰ ਕਿ ਸਵੇਰ ਦਾ ਅੱਜ ਕੁਛ ਨਹੀਂ ਖਾਧਾ, ਕਿਉਂਕਿ ਘਰ ਮੈਂ ਫਟਾਫਟ ਬ੍ਰੇਕਫਾਸਟ ਸਕਿਪ ਕੀਤਾ ਸੀਗਾ। ਐਕਚੁਅਲੀ ਮੈਂ ਟਰਾਈ ਕਰ ਰਹੀ ਹਾਂ ਕਿ ਅੱਜ ਸਾਰਾ ਦਿਨ ਕੁਛ ਨਹੀਂ ਖਾਣਾ, ਕਿਉਂਕਿ ਸਮਹਾਊ ਕਿਤੇ ਨਾ ਕਿਤੇ ਅ, ਇੱਕ ਦਿਨ ਜਿਹੜਾ ਹੈ ਨਾ, ਉਹ ਫੂਡ ਸਾਨੂੰ ਛੱਡਣਾ ਵੀ ਚਾਹੀਦਾ ਹੈ। ਲੇਕਿਨ ਹੁਣ ਥੋੜ੍ਹਾ ਔਖਾ ਹੋ ਰਿਹਾ ਕਿਉਂਕਿ ਭੁੱਖ ਲੱਗ ਰਹੀ ਹੈ। ਜਿਵੇਂ ਆਪਾਂ ਕਿਸ ਬੱਚਿਆਂ ਨੂੰ ਪੜ੍ਹਾਉਂਦੇ ਹਾਂ ਜਾਂ ਬੱਚਿਆਂ ਨੂੰ ਕੋਈ ਵੀ ਐਵੇਂ ਦਾ ਕੰਮ ਕਰਦੇ ਜਿਹਦੇ ਵਿੱਚ ਥੋੜ੍ਹਾ ਬਹੁਤ ਵੀ ਮੈਂਟਲੀ ਆਪਣੀ ਸਟਰੈਂਥ ਯੂਜ਼ ਹੋ ਰਹੀ ਹੈ, ਤੇ ਫਿਰ ਭੁੱਖ ਬਹੁਤ ਜ਼ਿਆਦਾ ਲੱਗਦੀ ਹੈ। ਸੋ ਮੈਂ ਮੰਮਾ ਦੇ ਘਰ ਆ ਕੇ ਮੰਮਾ ਨੂੰ ਕਿਹਾ ਕਿ ਮੈਨੂੰ ਕੁਛ ਨਾ ਕੁਛ ਦੇ ਦਿਓ ਚਾਹ ਨਾਲ, ਕਿਉਂਕਿ ਮੇਰੇ ਤੋਂ ਹੁਣ ਜੋ ਤਿੰਨ ਵਜੇ ਦਾ ਟਾਈਮ ਹੈ ਨਾ, ਇਸ ਤੋਂ ਬਾਅਦ ਭੁੱਖੇ ਨਹੀਂ ਰਿਹਾ ਜਾਣਾ। ਸੋ ਥੋੜ੍ਹਾ ਜਿਹਾ ਕੁਛ ਖਾ ਲਈਏ ਆ ਕੇ, ਜੋਤ ਨੂੰ ਪਹਿਲਾਂ ਲੈ ਆਈਏ, ਉਸ ਤੋਂ ਬਾਅਦ ਕੁਛ ਖਾਂਦੇ ਹਾਂ ਔਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਜਾਣਾ ਹੈ ਨੀਅਰ ਅਬਾਊਟ ਟਾਊਨ ਔਰ ਇੱਕ ਪੀਸ ਆਫ ਫਰਨੀਚਰ ਖਰੀਦਣ ਦੇ ਬਾਰੇ ਮੈਂ ਸੋਚ ਰਹੀ ਹਾਂ। ਸੋ ਜੇਕਰ ਮੈਨੂੰ ਵਧੀਆ ਲੱਗਾ, ਫਿਰ ਮੈਂ ਖਰੀਦੂੰਗੀ ਇੱਕ ਦੋ ਦਿਨ ਤੱਕ। ਅ, ਅੱਜ ਜਾਂਦੇ ਹਾਂ, ਥੋੜ੍ਹਾ ਜਿਹਾ ਸਰਚ ਮਾਰ ਕੇ ਆਉਂਦੇ ਹਾਂ ਕਿ ਹੈਗੇ ਉਹ ਆਈਟਮਸ ਜੋ ਆਪਾਂ ਖਰੀਦਣੇ ਆ ਔਰ ਫਿਰ ਤੁਹਾਨੂੰ ਦਿਖਾਵਾਂਗੇ।
Lover. Yeah, I'ma be the best damn lover you got. I wanna mess up your covers. You love, you love, you love. I don't wanna meet you.
So guys, ਮੈਂ ਆ ਗਈ ਹਾਂ ਜੋਤ ਦੇ ਸਕੂਲ ਔਰ ਬੜੀ ਹੀ ਜਲਦੀ ਜੋਤ ਇਸ ਕੋਰੀਡੋਰ ਚੋਂ ਆਉਣ ਵਾਲਾ ਹੈ ਮੰਮਾ ਕੋਲ ਔਰ ਮੈਂ ਬਹੁਤ ਐਕਸਾਈਟਿਡ ਆ ਉਹਨੂੰ ਲੈਣ ਵਾਸਤੇ। ਸੋ ਇੱਥੇ ਕੋਈ ਪੰਜ ਸੱਤ ਮਿੰਟ ਪਹਿਲਾਂ ਹੀ ਮੈਂ ਆ ਕੇ ਖੜੀ ਹੋ ਗਈ ਹਾਂ ਔਰ ਬੜੀ ਜਲਦੀ ਆਊਗਾ, ਫਿਰ ਉਸ ਤੋਂ ਬਾਅਦ ਮੈਂ ਕੈਪਚਰ ਕਰਨ ਦੀ ਕੋਸ਼ਿਸ਼ ਕਰਦੀ ਹਾਂ ਉਹਦੀ ਵੀਡੀਓ। ਜੋਤ ਆ ਰਿਹਾ ਹੈ ਔਰ ਜੋਤ ਨੇ ਆਪਣੀ ਮਾਸੀ ਦਾ ਹੱਥ ਫੜਿਆ ਹੋਇਆ ਹੈ ਔਰ ਵੈਰੀ ਫਰਸਟ ਜੋਤ ਹੱਸਦਾ ਹੋਇਆ ਆ ਰਿਹਾ ਹੈ, ਬਹੁਤ ਖੁਸ਼ ਹੈ। ਉਹ ਦੇਖੋ, ਉਹ ਦੇਖੋ, ਉਹ ਦੇਖੋ।
ਮੰਮਾ ਲੱਭ ਗਏ। ਵਧੀਆ ਜਿਹਾ, ਬਹੁਤ ਹੀ ਸਪਾਈਸੀ ਜਿਹਾ ਪੁਲਾਓ ਔਰ ਨਾਲ ਪੀਤੀ ਆ ਚਾਹ। ਪੀਤੀ ਨਹੀਂ ਆ, ਸੌਰੀ, ਹਜੇ ਪੀਣੀ ਆ। ਪੁਲਾਓ ਬਹੁਤ ਹੀ ਜ਼ਿਆਦਾ ਸਪਾਈਸੀ ਔਰ ਟੇਸਟੀ ਵੀ ਲੱਗ ਰਿਹਾ ਮੈਨੂੰ। ਸੋ ਮੰਮਾ ਨੇ ਬਣਾਇਆ ਹੋਇਆ ਸੀ, ਮੈਂ ਕਿਹਾ ਚਲੋ ਮੈਂ ਇਹੋ ਖਾਣੀ ਆ। ਸੋ ਇਸ ਤਰੀਕੇ ਨਾਲ ਮੇਰਾ ਹੋ ਰਿਹਾ ਲੰਚ। ਅੱਜ ਲੰਚ 'ਚ ਮਿਲਿਆ ਮੈਨੂੰ ਪੁਲਾਓ, ਨਮਕੀਨ ਚਾਵਲ, ਫਰਾਈਡ ਰਾਈਸ। ਜੋ ਤੇ ਤੁਸੀਂ ਯੂਨੀਫਾਰਮ ਤਾਂ ਚੇਂਜ ਕਰ ਲਓ ਬੇਟਾ।
ਨਹੀਂ।
ਨਹੀਂ ਕਰਨੀ? ਤੁਸੀਂ ਪਹਿਲਾਂ ਸਾਈਕਲ ਚਲਾਉਣ ਲੱਗ ਗਏ ਜੇ। ਓ ਓ ਓ, ਡਿੱਗ ਨਾ ਪਿਓ।
ਮੰਮੀ।
ਹਾਂਜੀ।
ਮੈਂ ਮੈਂ ਇਹ ਚਲਾਓ ਸਾਈਕਲ ਨੂੰ, ਫੜੋ ਇਹ ਸੀਟ ਨੂੰ ਫੜੋ।
ਸੀਟ ਨੂੰ ਫੜ ਲਾਂ ਮੈਂ?
ਹਾਂ।
ਫਿਰ ਮੈਨੂੰ ਸੀਟ ਫੜਨੀ ਪਊਗੀ ਹੁਣ। ਕੱਪੜੇ ਚੇਂਜ ਕਰ ਲਓ ਬੇਟਾ, ਚੇਂਜ ਕਰਕੇ ਫਿਰ ਚਲਵਾਉਣੀ ਆ।
ਨਹੀਂ।
ਠੀਕ ਹੈ, ਮੰਨ ਲਓ ਮੰਮਾ ਦੀ ਗੱਲ।
ਨਹੀਂ, ਮੈਂ ਨਹੀਂ ਮੰਨਣੀ।
ਕਿਉਂ? ਇੱਧਰ ਦੇਖੋ ਮੰਮਾ ਵੱਲੇ, ਇੱਧਰ ਕਿਊਟ ਜਿਹਾ ਫੇਸ ਹੈ ਮੇਰੇ ਪੁੱਤੂ ਦਾ।
ਟੈਨਸ਼ਨ ਪੈਂਦੀ ਮੈਂ ਟੈਨਸ਼ਨ ਪੈਂਦੀ ਮੈਨੂੰ।
ਟੈਨਸ਼ਨ ਪੈਂਦੀ ਮੰਮਾ ਦੀ ਗੱਲ ਸੁਣ ਕੇ? ਠੀਕ ਹੈ, ਚਲੋ ਭਈ, ਟੈਨਸ਼ਨ ਨਹੀਂ ਪੈਣੀ ਚਾਹੀਦੀ ਤੁਹਾਨੂੰ।
ਭਾਈ ਕੇ ਪਾਲੇ ਕੱਪੜੇ ਆ ਵਾਲੇ, ਆ ਆ ਕੱਪੜੇ ਪਾਏ ਰੱਖੇ ਆ, ਫਿਰ ਉਹ ਵਾਲੇ
ਓ ਓ ਓ ਓ ਓ, ਦੇਖ ਚੱਲੇ ਹੀ।
ਅਰੇ।
ਸੈਂਟਰ ਤੋਂ ਆ ਕੇ ਇੱਕਦਮ ਥੱਕੇ ਥੱਕੇ ਔਰ ਕੁਝ ਵੀ ਕਰਨ ਨੂੰ ਦਿਲ ਨਹੀਂ ਕਰਦਾ। ਦਿਲ ਕਰਦਾ ਕਿ ਰਮਾਨ ਨਾਲ ਬਹਿ ਜਾਓ, ਰਿਲੈਕਸ ਹੋ ਕੇ ਬਹਿ ਜਾਓ, ਕੁਝ ਨਹੀਂ ਕਰਨਾ ਅਜੇ। ਔਰ ਲੱਕ ਵੀ ਦਰਦ ਕਰਨ ਲੱਗ ਜਾਂਦਾ ਡਰਾਈਵਿੰਗ ਕਰ ਕਰਕੇ। ਚੌਦਾਂ ਪੰਦਰਾਂ ਕਿਲੋਮੀਟਰ ਡਰਾਈਵ ਕਰਨਾ ਪੈਂਦਾ ਸਕੂਟੀ 'ਤੇ ਔਰ ਕਾਫੀ ਸਾ ਸਾਰਾ ਜਿਹੜੇ ਬੰਪੀ ਰੋਡਸ ਨੇ ਨਾ ਮੋਸਟਲੀ, ਉਹਨਾਂ 'ਤੇ ਬਹੁਤ ਪ੍ਰੋਬਲਮ ਆਉਂਦੀ ਆ। ਔਰ ਅੱਜ ਕੱਲ੍ਹ ਜਿਵੇਂ ਕਿ ਟਰੈਫਿਕ ਬਹੁਤ ਹੈ, ਮੰਡੀ ਵਾਲਾ ਸੀਜ਼ਨ ਥੋੜ੍ਹਾ ਜਿਹਾ ਸਲੋ ਹੋਇਆ, ਲੇਕਿਨ ਫਿਰ ਵੀ ਟਰੈਫਿਕ ਅਜੇ ਕਾਫੀ ਜ਼ਿਆਦਾ ਹੈ। ਵਹੀਕਲਸ ਦੀ ਜਿਵੇਂ ਸੰਖਿਆ ਵੱਧਦੀ ਜਾ ਰਹੀ ਆ, ਲਗਾਤਾਰ ਵਹੀਕਲਸ ਵੱਧਦੇ ਜਾ ਰਹੇ ਆ। ਔਰ ਸਮਟਾਈਮਸ ਮੈਂ ਸੋਚਦੀ ਹਾਂ ਕਿ ਅੱਜ ਤੋਂ ਕੋਈ ਦਸ, ਪੰਦਰਾਂ, ਵੀਹ ਸਾਲ ਬਾਅਦ ਕੀ ਹਾਲਤ ਹੋਊਗੀ ਰੋਡਸ 'ਤੇ। ਅਜੇ ਚਲਾਉਣਾ ਇੱਕਦਮ ਡੇਂਜਰਸ ਲੱਗਦਾ ਹੈ, ਕਈ ਵਾਰੀ ਡਰ ਲੱਗਦਾ ਹੈ ਵੀ ਕਿਵੇਂ ਚਲਾ ਕੇ ਲੈ ਕੇ ਆਉਣੇ ਆ। ਔਰ ਜੇ ਅੱਜ ਤੋਂ ਦਸ ਵੀਹ ਸਾਲ ਤੱਕ, ਮਤਲਬ ਐਵਰੀ ਡੇ ਕਿੰਨੇ ਵਹੀਕਲਸ ਵੱਧ ਰਹੇ ਆ, ਅਤੇ ਫਿਰ ਦਸ ਵੀਹ ਸਾਲ ਤੱਕ ਬਹੁਤ ਜ਼ਿਆਦਾ ਨੰਬਰ ਆਫ ਵਹੀਕਲਸ ਜਿਹੜੇ ਆ ਉਹ ਰੋਡਸ 'ਤੇ ਰਨ ਕਰਨਗੇ ਐਂਡ ਡੈਫੀਨੇਟਲੀ ਜੋ ਟਰੈਫਿਕ ਹੈ ਔਰ ਐਕਸੀਡੈਂਟ ਹੈ ਉਹ ਵਧਣ ਦੇ ਚਾਂਸਸ ਨੇ। ਸੋ ਗਾਈਜ਼, ਆ ਦੋ ਕੁ ਦਿਨ ਪਹਿਲਾਂ ਇੱਕ ਐਕਸੀਡੈਂਟ ਵੀ ਹੋਇਆ ਹੈ ਔਰ ਇੱਕ ਲੜਕੀ ਦੀ ਡੈਥ ਵੀ ਹੋਈ ਆ, I think so, ਸਾਡੇ ਏਰੀਆ ਦੇ ਵਿੱਚ ਹੀ। ਸੋ ਇਸ ਤਰ੍ਹਾਂ ਦੀਆਂ ਜਦੋਂ ਆਪਾਂ ਨਿਊਜ਼ ਸੁਣਦੇ ਹਾਂ, ਉਹਨਾਂ ਦਾ ਕਰਕੇ ਬਹੁਤ ਡਰ ਲੱਗਦਾ ਹੈ।
Lover. Yeah, I'ma be the best damn lover you got. I wanna mess up your covers. You love, you love, you love. I don't wanna meet you.
ਹਾਂਜੀ ਗਾਈਜ਼, ਅਸੀਂ ਜਾ ਰਹੇ ਹਾਂ ਆਪਣੀ ਦੀਦੀ ਦੇ ਪਿੰਡ ਔਰ ਜੋਤ ਹੋ ਚੱਲਿਆ ਹੈ ਤਿਆਰ। ਔਰ ਅਸੀਂ ਤੇ ਬਸ ਹੁਣ ਇਹਨਾਂ ਕੱਪੜਿਆਂ 'ਚ ਚਲੇ ਜਾਣਾ, ਕਿਉਂਕਿ ਬਸ ਰਾਤ ਨੂੰ ਜਾ ਕੇ ਸੌਣਾ ਹੀ ਆ, ਤਾਂ ਕਰਕੇ ਕੋਈ ਸਪੈਸ਼ਲ ਕੱਪੜੇ ਨਹੀਂ ਪਾ ਕੇ ਜਾ ਰਹੇ। ਔਰ ਜੋਤ ਸਾਡਾ ਰੈਡੀ ਹੋ ਚੁੱਕਿਆ ਹੈ ਔਰ ਜੋਤ ਹੁਣ ਅਸੀਂ ਨਹੀਂ ਜਾ ਰਹੇ ਗਾਇਸ, ਸਾਡੀ ਜੋ ਜਾਣ ਵਾਲੀ ਸਾਰੀ ਸਕੀਮ ਸੀ ਉਹ ਡਿਲੇ ਹੋ ਗਈ ਆ, ਕਿਉਂਕਿ ਨਹੀਂ ਜਾ ਪਾਏ। ਐਕਚੁਅਲੀ ਸਾਨੂੰ ਗੱਡੀ ਨਹੀਂ ਮਿਲੀ ਔਰ ਜਿਹਦਾ ਕਰਕੇ ਅਸੀਂ ਨਹੀਂ ਜਾ ਪਾ ਰਹੇ।
ਹੁਣ ਅਸੀਂ ਫੇਰ ਕਿਸੇ ਦਿਨ ਦੇਖਾਂਗੇ, ਜਿਵੇਂ ਵੀ ਪਲਾਨ ਬਣਦਾ ਹੈ। ਆ ਦੀਦੀ ਕੋਲ ਜਾਣਾ ਸੀਗਾ ਔਰ ਉਹਨਾਂ ਕੋਲ ਥੋੜਾ ਟਾਈਮ ਵਾਸਤੇ ਉੱਥੇ ਰੁਕਣਾ ਸੀਗਾ ਅਸੀਂ, ਮਤਲਬ ਮਾਰਨਿੰਗ ਆ ਜਾਣਾ ਸੀ, ਅਰਲੀ ਮਾਰਨਿੰਗ। ਲੇਕਿਨ ਹੁਣ ਟਾਈਮ ਵੀ ਕਾਫੀ ਹੋ ਗਿਆ, ਸੱਤ ਵੱਜ ਗਏ ਔਰ ਸਰਦੀਆਂ ਦੇ ਜਿਹੜੇ ਸੱਤ ਆ ਉਹ ਕਾਫੀ ਲੇਟ 'ਚ ਆਪਾਂ ਗਿਣਤੀ ਕਰ ਸਕਦੇ ਹਾਂ, ਜਿਹਦਾ ਕਰਕੇ ਹੁਣ ਨਹੀਂ ਜਾ ਰਹੇ, ਪਲਾਨ ਕੈਂਸਲ ਹੋ ਗਿਆ। ਪਹਿਲਾਂ ਤਾਂ ਬਿਲਕੁਲ ਰੈਡੀ ਸ਼ੈਡੀ ਸਾਰੇ ਜਾਣੇ ਤਿਆਰ ਹੋ ਕੇ ਬਹਿ ਗਏ ਹਾਂ ਔਰ ਜਿਸ ਤਰ੍ਹਾਂ ਹੀ ਪਤਾ ਲੱਗਾ ਕਿ ਲੇਟ ਕਾਫੀ ਹੋ ਰਹੀ ਹੈ ਗੱਡੀ, ਔਰ ਛੋਟੇ ਵੀਰ ਜੀ ਦੀ ਗੱਡੀ ਪੁੱਛੀ ਸੀ ਤੇ ਉਹਨਾਂ ਦੀ ਗੱਡੀ ਨਹੀਂ ਮਿਲ ਪਾਈ, ਥੋੜਾ ਜਿਹਾ ਉਹ ਗਏ ਹੋਏ ਆ ਕਿਤੇ, ਜਿਹਦਾ ਕਰਕੇ ਡਿਲੇ ਹੋ ਗਿਆ ਸਾਡਾ। ਔਰ ਵਾਹਿਗੁਰੂ ਕਰੇ ਛੇਤੀ ਛੇਤੀ ਸਾਡੀ ਗੱਡੀ ਬਣ ਜੇ ਹੁਣ, ਔਰ ਉਸ ਤੋਂ ਬਾਅਦ ਫਿਰ ਜਿੱਥੇ ਮਰਜ਼ੀ ਚਲੋ ਜਾਣ 'ਚ ਥੋੜਾ ਜਿਹਾ ਈਜ਼ੀ ਹੋ ਜਾਂਦਾ ਹੈ, ਆਪਣੇ ਘਰੋਂ ਚੀਜ਼ ਚੁੱਕ ਕੇ ਬੰਦਾ ਫਟਾਫਟ ਚਲਾ ਜਾਂਦਾ ਹੈ। ਸੋ ਚਲੋ ਕੋਈ ਗੱਲ ਨਹੀਂ, ਫੇਰ ਕਿਸੇ ਦਿਨ ਜਾਵਾਂਗੇ ਔਰ ਸ਼ੇਅਰ ਕਰਾਂਗੇ ਤੁਹਾਡੇ ਨਾਲ ਜਦੋਂ ਵੀ ਗਏ। ਅੱਜ ਜਾਣਾ ਬਹੁਤ ਜ਼ਰੂਰੀ ਸੀ, ਥੋੜੀ ਜੀ ਪ੍ਰੋਬਲਮ ਸੀ ਉੱਥੇ ਔਰ ਸਮਹਾਊ ਕੁਝ ਡਿਸਕਸ਼ਨ ਵੀ ਕਰਨਾ ਸੀਗਾ ਉਹਨਾਂ ਨਾਲ, ਬਟ ਸਰਕਮਸਟੈਂਸਸ ਹੀ ਆ, ਅਗਰ ਨਹੀਂ ਜਾ ਪਾਏ, ਕੁਝ ਇਸ ਤਰ੍ਹਾਂ ਆਪੋਜ਼ਿਟ ਸਰਕਮਸਟੈਂਸਸ ਹੋ ਜਾਂਦੇ ਜਿਹਦਾ ਕਰਕੇ ਨਹੀਂ ਪਹੁੰਚ ਪਾਏ। ਦੇਖਾਂਗੇ ਅਗਰ ਸ਼ਾਇਦ ਕੱਲ ਚਲੇ ਗਏ, ਅਗਰ ਕੱਲ ਨਹੀਂ ਤੇ ਫਿਰ ਨੈਕਸਟ ਵੀਕ ਜਾਵਾਂਗੇ ਵੀਕਐਂਡ ਤੇ। ਅਸੀਂ ਉੱਥੇ ਦੀਦੀ ਦੇ ਆਲੂ ਮਟਰ ਖਾਣੇ ਸੀ ਔਰ ਅਸੀਂ ਘਰੇ ਖਾਈ ਜਾ ਰਹੇ ਹਾਂ ਸ਼ਲਗਮ ਔਰ ਸਾਗ। ਆਹ ਦੇਖੋ, ਮੈਂ ਤੇ ਬਸ ਇੱਕ ਫੁਲਕਾ ਖਾਣਾ, ਜ਼ਿਆਦਾ ਨਹੀਂ ਖਾਣਾ। ਬਰਾੜ ਸਾਹਿਬ ਵਿਚਾਰੇ ਸ਼ਾਮ ਨੂੰ ਮੈਨੂੰ ਕਹਿੰਦੇ ਮੈਂ ਉੱਥੇ ਰੋਟੀ ਖਾਣੀ ਆ। ਬਰਾੜ ਸਾਹਿਬ, ਜਿੱਥੇ ਦਾਣੇ ਉੱਥੇ ਖਾਣੇ ਬਾਊ। ਜਦੋਂ ਆਪਾਂ ਆਪਣੇ ਕਰਮਾਂ 'ਚ ਨਹੀਂ ਨਾ ਹੁੰਦਾ ਕਿਤੇ ਦਾ ਦਾਣਾ ਪਾਣੀ, ਫਿਰ ਆਪਾਂ ਨਹੀਂ ਜਾ ਸਕਦੇ, ਭਾਵੇਂ ਜਿੰਨੇ ਮਰਜ਼ੀ ਆਪਾਂ ਕੋਸ਼ਿਸ਼ ਕਰੀਏ, ਹੈ ਨਾ? ਐਵੇਂ ਹੀ ਹੈ ਨਾ? ਆਪਣੇ ਕਰਮਾਂ 'ਚ ਅੱਜ ਦੇ ਸ਼ਲਗਮ ਤੇ ਸਾਗ ਸੀਗੇ, ਆਪਾਂ ਇਹੋ ਖਾਣੇ ਸੀਗੇ, ਤਾਂ ਕਰਕੇ ਆਪਾਂ ਨਹੀਂ ਜਾ ਪਾਏ, ਜੋ ਮਰਜ਼ੀ ਆਪਾਂ ਕਰ ਲਈਏ, ਹੈ ਨਾ? ਚਲੋ ਕੋਈ ਨਾ, ਆਪਾਂ ਇੱਕ ਅੱਧੇ ਦਿਨ ਬਾਅਦ ਜਾਂਦੇ ਹਾਂ। ਸ਼ਲਗਮ ਖਾ ਰਹੇ ਹਾਂ ਅਸੀਂ, ਸਾਗ ਖਾ ਰਹੇ ਹਾਂ। ਹੁਣ ਅਸੀਂ ਆਲੂ ਮਟਰ ਦੀਦੀ ਵਿਚਾਰੀ ਉੱਥੇ ਬਣਾ ਕੇ ਵੀ ਰੱਖ ਲਏ ਆ, ਫੋਨ ਵੀ ਆ ਗਿਆ, ਆਲੂ ਮਟਰਾਂ ਦੀ ਸਬਜ਼ੀ ਬਣਾ ਲਈ ਤੁਹਾਡੇ ਵਾਸਤੇ। ਦੀਦੀ ਬਹੁਤ ਟੇਸਟੀ ਬਣਾਉਂਦੇ ਆ ਔਰ ਸਾਨੂੰ ਵੀ ਬੜਾ ਹੁੰਦਾ ਜਦੋਂ ਅਸੀਂ ਜਾਂਦੇ ਹਾਂ, ਅਸੀਂ ਉਹਨਾਂ ਤੋਂ ਆਲੂ ਮਟਰ ਬਣਵਾਉਂਦੇ ਹਾਂ। ਔਰ ਸਪੈਸ਼ਲੀ ਮਾਰਨਿੰਗ ਦੇ ਵਿੱਚ ਤੇ ਗਾਇਸ ਉਹਨਾਂ ਦੇ ਜੋ ਟਾਊਨ ਦੇ ਛੋਲੇ ਭਟੂਰੇ ਆ ਨਾ, ਉਹਦੇ ਕੋਈ ਮਤਲਬ ਉਵੇਂ ਦੇ ਜੋ ਟੇਸਟੀ ਛੋਲੇ ਭਟੂਰੇ ਜੋ ਉਹਨਾਂ ਦੇ ਟਾਊਨ 'ਚ ਮਿਲਦੇ ਨਾ, ਉਵੇਂ ਦੇ ਮੈਂ ਅੰਮ੍ਰਿਤਸਰ ਵੀ ਨਹੀਂ ਖਾਧੇ। ਇੰਨਾ ਜ਼ਿਆਦਾ ਟੇਸਟ ਹੈ ਨਾ ਉਹਨਾਂ 'ਚ। ਔਰ ਐਵਰੀ ਟਾਈਮ ਜਦੋਂ ਵੀ ਅਸੀਂ ਜਾਂਦੇ ਹਾਂ ਉਹਨਾਂ ਕੋਲ ਤੇ ਮਾਰਨਿੰਗ ਕੋਈ ਨੌ ਕੁ ਵਜੇ ਬੱਚੇ ਲੈ ਆਉਂਦੇ ਆ ਫਟਾਫਟ ਕਿੰਨੇ ਸਾਰੇ, ਔਰ ਅਸੀਂ ਰਮਾਨ ਨਾਲ ਬਹਿ ਕੇ ਰੱਜ ਕੇ ਖਾ ਕੇ ਆਉਂਦੇ ਹਾਂ। ਅਸੀਂ ਤਿੰਨੀ ਮਹੀਨੇ ਜਾਈਏ, ਚੌਂ ਮਹੀਨੇ ਜਾਈਏ, ਬਟ ਅਸੀਂ ਉਹਨਾਂ ਦੇ ਛੋਲੇ ਭਟੂਰੇ ਸਵੇਰੇ, ਮਤਲਬ ਉਹਨਾਂ ਦਾ ਜੋ ਬ੍ਰੇਕਫਾਸਟ ਹੈ ਨਾ, ਅਸੀਂ ਉੱਥੇ ਉਹ ਛੋਲੇ ਭਟੂਰੇ ਖਾ ਕੇ ਆਉਣੇ ਆ। ਔਰ ਉਸ ਤੋਂ ਬਾਅਦ ਫਿਰ ਅਸੀਂ ਤੁਰ ਆਈਦਾ, ਕਿਉਂਕਿ ਤੁਹਾਨੂੰ ਪਤਾ ਜਿਵੇਂ ਕਿ ਜ਼ਿਆਦਾ ਇੱਕ ਦੋ ਦਿਨ ਨਹੀਂ ਰਹਿ ਸਕਦੇ, ਨਾ ਕਦੀ ਰਹੇ ਆ।
ਹਮੇਸ਼ਾ ਇਸ ਤਰ੍ਹਾਂ ਹੀ ਈਵਨਿੰਗ 'ਚ ਹੀ ਜਾਈਦਾ ਸਟਾਰਟਿੰਗ ਤੋਂ ਹੀ, ਔਰ ਮਾਰਨਿੰਗ ਆ ਜਾਈਦਾ, ਦਸ ਗਿਆਰਾਂ ਵਜੇ ਉੱਥੋਂ ਆ ਜਾਈਦਾ। ਸੋ ਸਾਡੇ ਸਾਡੀਆਂ ਦੋ ਮੀਲਸ ਉੱਥੇ ਡਿਸਾਈਡ ਹੁੰਦੀਆਂ। ਰਾਤ ਨੂੰ ਅਸੀਂ ਮਟਰ ਖਾਣੇ ਹੁੰਦੇ ਦੀਦੀ ਤੋਂ ਬਣਵਾ ਕੇ, ਔਰ ਸਵੇਰੇ ਅਸੀਂ ਛੋਲੇ ਭਟੂਰੇ ਖਾਣੇ ਹੁੰਦੇ ਆ। ਇਹ ਸਾਡਾ ਸਾਰਾ ਸਿਸਟਮ ਹੈ।
Like you love me and make my day. Like you always do. Like you always do.
So guys, ਹੁਣ ਬਸ ਡਿਨਰ ਲੈਣ ਤੋਂ ਬਾਅਦ ਹੋ ਗਿਆ ਫ੍ਰੀ, ਹੁਣ ਜਾ ਰਹੀ ਹਾਂ ਮੈਂ ਸੌਣ, ਔਰ ਸੋਚਿਆ ਕਿ ਤੁਹਾਨੂੰ ਬਾਏ ਬਾਏ ਕਰ ਲਈਏ। ਔਰ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਨੀ ਆ ਕਿ ਜਿਵੇਂ ਵੀ ਹੋ ਸਕਦਾ ਹੈ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਨ ਦੀ ਕੋਸ਼ਿਸ਼ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਜ਼ਰੂਰ ਕਰ ਲਿਆ ਕਰੋ। ਜਦੋਂ ਵੀ ਵੀਡੀਓਜ਼ ਦੇਖ ਰਹੇ ਹੋ, ਉਹਨਾਂ ਨੂੰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਫੋਰਗੇਟ ਨਹੀਂ ਕਰਨਾ। ਔਰ ਤੁਹਾਡੇ ਸਾਰਿਆਂ ਜਾਣਿਆਂ ਦੇ ਮੈਸੇਜ ਮਿਲ ਰਹੇ ਆ, ਤੁਹਾਡਾ ਸਪੋਰਟ ਮਿਲ ਰਿਹਾ ਹੈ, ਐਵਰੀ ਡੇ ਸਬਸਕ੍ਰਿਪਸ਼ਨ ਵੀ ਵੱਧ ਰਹੀ ਹੈ। ਸੋ ਮੈਨੂੰ ਬਹੁਤ ਵਧੀਆ ਲੱਗ ਰਿਹਾ ਔਰ ਮੈਂ thank you ਕਰਨਾ ਚਾਹੁੰਦੀ ਹਾਂ। ਕੰਟੈਂਟ ਜੋ ਵੀ ਹੈ, ਉਹਦੇ ਵਿੱਚ ਜੋ ਕਮੀਆਂ ਹੈ ਤੁਸੀਂ ਦੱਸ ਵੀ ਰਹੇ ਹੋ, ਯਾਨੀ ਕਿ ਅਗਰ ਤੁਹਾਨੂੰ ਲੱਗਦਾ ਹੈ ਕਿ ਇਹ ਅਪਰੋਚ ਥੋੜ੍ਹਾ ਜਿਹਾ ਹੋਰ ਵੱਧ ਹੋਣਾ ਚਾਹੀਦਾ ਹੈ, ਉਹ ਵੀ ਮੈਂ ਕਰੂੰਗੀ। Definitely I will improve myself and ਕੋਸ਼ਿਸ਼ ਕਰਦੀ ਰਹੂੰਗੀ ਕਿ ਜ਼ਿਆਦਾ ਤੋਂ ਜ਼ਿਆਦਾ ਟਾਈਮ ਜਿਹੜਾ ਹੈ ਉਹ ਆਪਣੇ ਕੰਟੈਂਟ ਨੂੰ ਠੀਕ ਕਰਨ 'ਤੇ ਲਗਾਈਏ। ਯੈਸ, ਇਹ ਗੱਲ ਬਿਲਕੁਲ ਸਹੀ ਆ ਕਿ ਥੋੜ੍ਹਾ ਜਿਹਾ ਟਾਈਮ ਅਜੇ ਬਿਜ਼ੀਨੈਸ ਦਾ ਚੱਲ ਰਿਹਾ ਹੈ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਾਫੀ ਜ਼ਿਆਦਾ ਰਿਸਪੋਂਸਿਬਿਲਿਟੀਜ਼ ਹੁੰਦੀਆਂ ਲੇਡੀਜ਼ ਦੇ ਉੱਪਰ, ਅਗਰ ਉਹ ਵਰਕਿੰਗ ਹੈ ਸਪੈਸ਼ਲੀ। ਔਰ ਮੈਂ ਇਸ ਚੀਜ਼ ਨੂੰ ਵੀ ਐਕਸਕਿਊਜ਼ ਨਹੀਂ ਬਣਾਉਣਾ ਚਾਹੁੰਦੀ। ਐਕਚੁਅਲੀ ਕੀ ਆ ਕਿ ਮੈਂ YouTube 'ਤੇ ਥੋੜ੍ਹਾ ਟਾਈਮ ਪਹਿਲਾਂ ਹੀ ਆਈ ਹਾਂ ਔਰ ਯੂਜ਼ ਟੂ ਨਹੀਂ ਹੋ ਪਾ ਰਹੇ ਪੂਰੇ ਤਰੀਕੇ ਨਾਲ। ਜੋ ਕੰਟੈਂਟ ਸਾਰਾ ਦਿਨ ਜੋ ਕੈਮਰਾ ਫੜੇ ਰੱਖਣ ਵਾਲੀ ਜੋ ਆਦਤ ਹੈ ਨਾ, ਉਹ ਨਹੀਂ ਐਕਚੁਅਲੀ ਪੈ ਪਾ ਰਹੀ। ਜਦੋਂ ਉਹ ਪੈ ਗਈ, ਇਹਦੇ ਲਈ ਕੁਝ ਟਾਈਮ ਲੱਗ ਸਕਦਾ ਹੈ। ਵੈਸੇ ਤਾਂ ਏਡੇ ਵੀ ਨਵੇਂ ਨਹੀਂ ਆ, ਕਿਉਂਕਿ ਪੰਜ ਸੱਤ ਮਹੀਨੇ ਹੋ ਗਏ ਵਲੋਗਿੰਗ ਕਰਦੇ ਹੋਇਆ, ਲੇਕਿਨ ਉਸ ਟਾਈਮ ਕੁਝ ਸੀਰੀਅਸ ਨਹੀਂ ਲਿਆ। ਉਸ ਟਾਈਮ ਕਿਸੇ ਪਾਰਟਿਕੂਲਰ ਜਾਂ ਤੇ ਕਿਸੇ ਡਿਸ਼ ਦੀ ਵੀਡੀਓ ਬਣਾਤੀ ਕਿ ਆਹ ਡਿਸ਼ ਬਣਾ ਰਹੇ ਹਾਂ, ਕਿ YouTube ਤੇ ਕੰਮ ਕਰਨ ਵਾਲਾ ਹੈ ਨਾ, ਉਹ ਸਿਚੁਏਸ਼ਨ ਬਸ ਸਹਿਜੇ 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 ਬਣਦੀ ਜਾ ਰਹੀ ਆ। ਸੋ ਯੈਸ, ਬਹੁਤ ਸਾਰੇ ਜਗ੍ਹਾ ਤੇ ਕੁਝ ਕਮੀਆਂ ਹੋ ਸਕਦੀਆਂ, ਉਹਨਾਂ ਨੂੰ ਮੈਂ ਡੈਫੀਨੇਟਲੀ ਇੰਪਰੂਵ ਕਰੂੰਗੀ। ਸੋ ਮੇਰੀ ਸਾਈਡ ਤੋਂ ਹਮੇਸ਼ਾ ਹੀ ਰਹੂਗਾ ਨਵੇਂ ਤੋਂ ਨਵੇਂ ਇੰਪਰੂਵਮੈਂਟ ਕਰਨ ਦੀ ਕੋਸ਼ਿਸ਼, ਔਰ ਤੁਹਾਡੀ ਸਾਈਡ ਤੋਂ ਰਹਿਣਾ ਚਾਹੀਦਾ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਨ ਦੀ ਕੋਸ਼ਿਸ਼। ਇੰਨਾ ਹੀ ਤੁਹਾਨੂੰ ਰਿਕੁਐਸਟ ਕਰਨੀ ਸੀ ਗਾਇਜ਼। ਹੁਣ ਮੈਂ ਬਸ ਕੱਲ੍ਹ ਮਿਲੂੰਗੀ ਤੁਹਾਨੂੰ ਇੱਕ ਨਵੇਂ ਅਨਾਦਰ ਵਲੌਗ ਦੇ ਨਾਲ, ਔਰ ਤਬ ਤੱਕ ਮੈਨੂੰ ਦਿਓ ਇਜਾਜ਼ਤ। Good night and thank you so much for supporting, guys.